ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸੂਬੇ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਕਿਸੇ ਵੀ ਸਰਕਾਰ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ। ਲੋਕਾਂ ਨੂੰ ਨਿਰਵਿਘਨ ਜਿਹੜੀਆਂ ਬੁਨਿਆਦੀ ਸੁਵਿਧਾਵਾਂ ਨੇ, ਉਹਨਾਂ ਨੂੰ ਮਿਲਣ ਦੇ ਵਿੱਚ ਕੋਈ ਜਿਹੜੀ ਹੈ ਤੰਗੀ ਨਹੀਂ ਹੋਣੀ ਚਾਹੀਦੀ, ਰੁਕਾਵਟ ਨਹੀਂ ਹੋਣੀ ਚਾਹੀਦੀ। ਇਹ ਯਕੀਨੀ ਬਣਾਉਣਾ ਜਿਹੜਾ ਹੈ ਮੁੱਖ ਮੰਤਰੀ ਤੇ ਉਹਦੇ ਮਿਨਿਸਟਰਾਂ ਦਾ ਇਹ ਪ੍ਰਾਥਮਿਕਤਾ ਜਿਹੜੀ ਹੈ, ਪਹਿਲਾ ਕੰਮ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਪਰ ਕੀ ਪੰਜਾਬ ਦੇ ਵਿੱਚ ਅਜਿਹਾ ਹੋ ਰਿਹਾ ਹੈ? ਕੀ ਸਾਡੀ ਸਰਕਾਰ ਜਿਹੜੀ ਹੈ ਉਹ ਤਨਦੇਹੀ ਨਾਲ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਦੇ ਵਿੱਚ ਰੁੱਝੀ ਹੋਈ ਹੈ? ਹਰ ਪਾਸੇ ਜਿਹੜੀ ਹੈ ਹੜਤਾਲਾਂ ਦਾ ਦੌਰ ਚੱਲ ਰਿਹਾ ਹੈ, ਪਰ ਸਾਡੇ ਮਿਨਿਸਟਰ ਤੇ ਸਾਡੇ ਮੁੱਖ ਮੰਤਰੀ ਜਿਹੜੇ ਨੇ ਉਹ ਕਿੱਥੇ ਨੇ? ਅੱਡ-ਅੱਡ ਮਹਿਕਮੇ ਜਿਹੜੇ ਨੇ, ਉਹਨਾਂ ਦੇ ਸਰਕਾਰੀ ਕਰਮਚਾਰੀ ਜਿਹੜੇ ਨੇ, ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸੜਕਾਂ ਦੇ ਉੱਤੇ ਖੱਜਲ ਖੁਆਰ ਹੋ ਰਹੇ ਨੇ, ਲੋਕ ਵੀ ਖੱਜਲ ਖੁਆਰ ਹੋ ਰਹੇ ਨੇ ਉਹਦੇ ਨਾਲ ਨਾਲ, ਪਰ ਜਿਹੜੇ ਸਾਡੇ ਮੰਤਰੀ ਨੇ, ਮੁੱਖ ਮੰਤਰੀ ਨੇ, ਉਹ ਗੁਆਂਢੀ ਸੂਬੇ ਦੇ ਵਿੱਚ ਹੋਣ ਵਾਲੀਆਂ ਚੋਣਾਂ ਦੇ ਲਈ ਜਿਹੜਾ ਹੈ ਉਹ ਪ੍ਰਚਾਰ ਕਰਨ ਦੇ ਵਿੱਚ ਰੁੱਝੇ ਹੋਏ ਨੇ। ਇੱਕ ਪਾਸੇ ਇਹਨਾਂ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਸਾਹਿਬ ਨੂੰ ਇਹਨਾਂ ਕਰਮਚਾਰੀਆਂ ਨਾਲ ਜਾਂ ਹੜਤਾਲੀ ਲੋਕ ਨੇ ਜਿਹੜੇ, ਐਸੋਸੀਏਸ਼ਨਾਂ ਨੇ, ਉਹਨਾਂ ਦੇ ਨਾਲ ਮੁਲਾਕਾਤਾਂ ਕਰਕੇ ਮੁੱਦੇ ਸੁਲਝਾਉਣੇ ਚਾਹੀਦੇ ਸੀ ਜਾਂ ਗੁਆਂਢੀ ਸੂਬੇ ਦੇ ਵਿੱਚ ਹੋ ਰਹੀਆਂ ਚੋਣਾਂ ਨੂੰ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਪ੍ਰਚਾਰ ਕਰਨਾ ਚਾਹੀਦਾ ਸੀ? ਇਹ ਜਿਹੜਾ ਅੱਜ ਦਾ ਸਾਡਾ ਸਵਾਲ ਹੈ। ਮੁੱਖ ਮੰਤਰੀ bhagwantmann ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਇਹ ਵੀ ਕਿਹਾ ਜਾ ਸਕਦਾ ਹੈ ਕਿ ਕੇਜਰੀਵਾਲ ਸਾਹਿਬ ਦੇ ਜੇਲ੍ਹ ਵਿੱਚ ਹੋਣ ਦੇ ਨਾਲ ਉਹਨਾਂ ਦੇ ਉੱਤੇ ਜਿਹੜੀ ਹੈ ਜ਼ਿੰਮੇਵਾਰੀ ਹੈ ਉਹ ਕਾਫੀ ਵੱਧ ਗਈ ਹੈ। ਉਹ ਮੁੱਖ ਸਟਾਰ ਪ੍ਰਚਾਰਕ ਜਿਹੜੇ ਨੇ ਆਪਣੀ ਪਾਰਟੀ ਦੇ ਇਸ ਟਾਈਮ ਹੈਗੇ ਨੇ, ਉਹਨਾਂ ਤੋਂ ਇਲਾਵਾ ਹੋਰ ਕੋਈ ਜਿਹੜਾ ਹੈ ਇੰਨੇ ਲੋਕਾਂ ਨੂੰ ਜਿਹੜਾ ਲੁਭਾਵਿਤ ਕਰਨ ਲਈ ਜਾਂ ਇਕੱਠ ਕਰਨਾ ਜਿਹੜਾ ਹੈ ਉਹ ਬਾਕੀਆਂ ਵਾਸਤੇ ਸ਼ਾਇਦ ਇੰਨਾ ਸੰਭਵ ਨਹੀਂ ਜਿੰਨਾ ਕਿ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਕਰ ਸਕਦੇ ਨੇ। ਸੋ ਉਹਨਾਂ ਨੂੰ ਉੱਥੇ ਵਰਤਿਆ ਜਾ ਰਿਹਾ, ਉਹਨਾਂ ਦੀਆਂ ਸੇਵਾਵਾਂ ਲਈਆਂ ਜਾ ਰਹੀਆਂ ਨੇ। ਪਰ ਉਹਨਾਂ ਦੇ ਨਾਲ ਨਾਲ ਕੱਲ੍ਹ ਜਦੋਂ ਆਖਰੀ ਦਿਨ ਸੀ ਨਾਮਜ਼ਦਗੀਆਂ ਭਰਨ ਦਾ, ਪੰਜਾਬ ਦੇ ਜਿਹੜੇ ਛੇ ਮਿਨਿਸਟਰ ਉਹ ਅਲੱਗ-ਅਲੱਗ ਜਗ੍ਹਾ ਦੇ ਵਿੱਚ ਭੇਜੇ ਗਏ ਸੀ ਇੱਥੋਂ ਤਾਂ ਕਿ ਉਹ ਉੱਥੇ ਰੋਡ ਸ਼ੋਅ ਕਰ ਸਕਣ ਉਮੀਦਵਾਰਾਂ ਦੇ ਨਾਲ ਤੇ ਉੱਥੇ ਜਿਹੜਾ ਹੈ ਲੋਕਾਂ ਨੂੰ ਵੋਟਾਂ ਜਿਹੜੀਆਂ ਨੇ ਆਪਣੀ ਪਾਰਟੀ ਵਾਸਤੇ ਮੰਗ ਸਕਣ। ਸਿਹਤ ਮੰਤਰੀ balbirsingh ਜਿਹੜੇ ਨੇ ਉਹ ਬਹਾਦਰਗੜ੍ਹ ਦੇ ਵਿੱਚ ਸੀਗੇ। ਅਮਨ ਅਰੋੜਾ ਜੀ ਜਿਹੜੇ ਕੈਬਨਿਟ ਮਿਨਿਸਟਰ ਨੇ ਉਹ ਕੈਥਲ ਦੇ ਵਿੱਚ ਸੀ।
ਬਲਕਾਰ ਸਿੰਘ ਜਿਹੜੇ ਨੇ ਉਹ ਫਰੀਦਾਬਾਦ ਦੇ ਵਿੱਚ ਸੀਗੇ, ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਮਹਿਮ ਦੇ ਵਿੱਚ ਸੀਗੇ, chetansinghjoramajra ਰਤੀਆ ਦੇ ਵਿੱਚ ਸੀਗੇ, ਬ੍ਰਹਮ ਸ਼ੰਕਰ ਜਿੰਪਾ ਜਿਹੜੇ ਨੇ ਉਹ ਬੇਰੀ ਦੇ ਵਿੱਚ ਸੀਗੇ। ਇਸ ਤੋਂ ਇਲਾਵਾ ਸੰਗਰੂਰ ਤੋਂ ਐਮਪੀ ਜਿਹੜੇ ਨੇ ਮੀਤ ਹੇਅਰ, ਉਹ ਪੁੰਦਰੀ ਦੇ ਵਿੱਚ ਸੀਗੇ। ਐਮਐਲਏ ਮਦਨ ਲਾਲ ਬੱਗਾ, ਪੱਪੀ ਪ੍ਰੈਸ਼ਰ ਤੇ ਰਜਿੰਦਰਪਾਲ ਕੌਰ ਛੀਨਾ, ਇਹ ਸਾਰੇ ਵੀ ਜਿਹੜੇ ਨੇ ਹਰਿਆਣਾ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਜਿਹੜਾ ਹੈ ਉਹ ਚੋਣ ਪ੍ਰਚਾਰ ਲਈ ਗਏ ਹੋਏ ਸੀ। ਰਾਘਵ ਚੱਢਾ ਜਿਹੜੇ ਪੰਜਾਬ ਤੋਂ ਹੀ ਰਾਜ ਸਭਾ ਦੇ ਐਮਪੀ ਨੇ, ਉਹ ਵੀ ਪਿਛਲੇ ਬਹੁਤ ਦਿਨਾਂ ਤੋਂ ਹਰਿਆਣਾ ਦੇ ਵਿੱਚ ਜਿਹੜਾ ਹੈ ਉਹ ਰੁੱਝੇ ਹੋਏ ਨੇ, ਕਾਫੀ ਜਿਹੜਾ ਬਿਜ਼ੀ ਚੱਲ ਰਹੇ ਨੇ ਉੱਥੇ ਦੀਆਂ ਇਲੈਕਸ਼ਨਾਂ ਦੀ ਕੈਂਪੇਨ ਕਰਨ ਦੇ ਵਿੱਚ, ਉਮੀਦਵਾਰਾਂ ਦੀ ਚੋਣ ਦੇ ਵਿੱਚ ਉਹਨਾਂ ਦਾ ਪਹਿਲਾਂ ਤੋਂ ਹੀ ਕਾਫੀ ਵੱਡਾ ਰੋਲ ਉੱਥੇ ਹੈ। ਹੁਣ ਜਦੋਂ ਆਪ ਜਿਹੜਾ ਪਾਰਟੀ ਹੈ ਆਮ ਆਦਮੀ ਪਾਰਟੀ, ਉਹਦੇ ਚੀਫ ਸਪੋਕਸਪਰਸਨ ਨੇ, ਮੁੱਖ ਬੁਲਾਰੇ ਨੇ ਜਿਹੜੇ ਨੀਲ ਗਰਗ, ਉਹਨਾਂ ਨੂੰ ਪੁੱਛਿਆ ਗਿਆ ਇਸ ਬਾਰੇ, ਤਾਂ ਉਹ ਕਹਿੰਦੇ ਹਾਂਜੀ ਬਿਲਕੁਲ ਡਿਊਟੀਆਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ, ਮਿਨਿਸਟਰਾਂ ਦੀਆਂ ਡਿਊਟੀਆਂ ਲੱਗੀਆਂ ਨੇ, ਐਮਐਲਏ ਦੀਆਂ ਡਿਊਟੀਆਂ ਲੱਗੀਆਂ ਨੇ ਤੇ ਵਲੰਟੀਅਰ ਵੀ ਸਾਡੇ ਜਿਹੜੇ ਨੇ ਉਹਨਾਂ ਦੀਆਂ ਵੀ ਡਿਊਟੀਆਂ ਅਸੀਂ ਲਾਈਆਂ ਨੇ ਕਿ ਉਹ ਹਰਿਆਣਾ ਵਿੱਚ ਜਾਣ, ਉੱਥੋਂ ਦੀ ਜਿਹੜੀ ਚੋਣ ਮੁਹਿੰਮ ਹੈ ਉਹਨੂੰ ਭਖਾਉਣ, ਤਕੜਾ ਕਰਨ, ਤਾਂ ਕਿ ਜਿਹੜਾ ਹੈ ਅਸੀਂ ਉੱਥੋਂ ਵੱਧ ਤੋਂ ਵੱਧ ਸੀਟਾਂ ਜਿਹੜੀਆਂ ਜਿੱਤ ਸਕੀਏ। ਇੱਕ ਪਾਸੇ ਤਾਂ ਇਹ ਸਾਰਾ ਕੁਝ ਹੋ ਰਿਹਾ ਹੈ, ਦੂਸਰੇ ਪਾਸੇ ਪੰਜਾਬ ਦੇ ਪੱਚੀ ਸੌ ਤੋਂ ਵੱਧ ਜਿਹੜੇ ਸਰਕਾਰੀ ਡਾਕਟਰ ਨੇ ਉਹ ਹੜਤਾਲ ਤੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਪਹਿਲਾਂ ਉਹਨਾਂ ਨੇ ਤਿੰਨ ਘੰਟੇ ਦੀ ਜਿਹੜੀ ਹੈ ਓਪੀਡੀ ਬੰਦ ਰੱਖੀ ਨੌ ਸਤੰਬਰ ਤੋਂ ਲੈ ਕੇ ਗਿਆਰਾਂ ਸਤੰਬਰ ਤੱਕ। ਫਿਰ ਜਿਹੜਾ ਹੈ ਉਹਨਾਂ ਨੇ ਬਾਰਾਂ ਸਤੰਬਰ ਤੋਂ ਲੈ ਕੇ ਪੰਦਰਾਂ ਸਤੰਬਰ ਤੱਕ ਜਿਹੜਾ ਹੈ ਪੂਰੇ ਦਿਨ ਦੀ ਓਪੀਡੀ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ। ਹੁਣ ਵੀ ਉਹਨਾਂ ਨੇ ਇਹ ਕਿਹਾ ਕਿ ਜੇ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਨਾ ਮੰਨੀਆਂ ਗਈਆਂ ਤਾਂ ਅਸੀਂ ਪੰਦਰਾਂ ਤੋਂ ਜਿਹੜਾ ਹੈ ਸਾਰਾ ਕੰਮ ਜਿਹੜਾ ਹੈ ਮੈਡੀਕਲ ਲੀਗਲ ਕੇਸਿਸ, ਐਮਰਜੈਂਸੀ ਵੀ ਸਾਰਾ ਕੁਝ ਅਸੀਂ ਬੰਦ ਕਰ ਦੇਵਾਂਗੇ। ਹਸਪਤਾਲ ਜਿਹੜੇ ਨੇ ਸਰਕਾਰੀ ਹਸਪਤਾਲ, ਉੱਥੇ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਲੋਕ ਦੂਰੋਂ ਨੇੜਿਓਂ ਜਿਹੜਾ ਹੈ ਉੱਥੇ ਆਪਣੇ ਇਲਾਜ ਵਾਸਤੇ ਪਹੁੰਚ ਰਹੇ ਨੇ ਤੇ ਅੱਗੇ ਜਿਹੜਾ ਹੈ ਡਾਕਟਰ ਹੜਤਾਲ ਤੇ ਹਨ। ਮੰਗਾਂ ਉਹਨਾਂ ਦੀਆਂ ਜੋ ਨੇ ਉਹ ਮੁੱਖ ਮੰਗ ਤਾਂ ਇਹ ਹੈਗੀ ਆ ਕਿ ਜਿਹੜੀ ਤਰੱਕੀ ਸੀ ਉਹਨਾਂ ਦੀ assured A C P, assured career progression ਜਿਹੜੀ ਸਕੀਮ ਸੀ ਪੰਜਾਬ ਸਰਕਾਰ ਦੀ, ਜੋ ਕਿ ਕਾਂਗਰਸ ਵੇਲੇ ਦੋ ਹਜ਼ਾਰ ਇੱਕੀ ਦੇ ਵਿੱਚ ਬੰਦ ਕਰ ਦਿੱਤੀ ਗਈ ਸੀ, ਉਹਨੂੰ ਮੁੜ ਬਹਾਲ ਕਰਾਉਣਾ ਚਾਹੁੰਦੇ ਨੇ। ਇਸ ਸਕੀਮ ਦੇ ਅੰਤਰਗਤ ਉਹਨਾਂ ਨੂੰ ਚਾਰ ਸਾਲ ਬਾਅਦ, ਨੌ ਸਾਲ ਬਾਅਦ ਤੇ ਚੌਦਾਂ ਸਾਲ ਦੀ ਸਰਵਿਸ ਹੋਣ ਤੇ ਜਿਹੜਾ ਹੈ ਆਪਣੇ ਆਪ ਅਸ਼ੋਰਡ ਤਰੱਕੀ ਜਿਹੜੀ ਹੈ ਉਹ ਮਿਲਦੀ ਸੀ। ਉਹਨਾਂ ਦੀ ਤਰੱਕੀ ਹਰ ਹਾਲ ਦੇ ਵਿੱਚ ਇਸ ਇੰਨੀਆਂ ਸਾਲਾਂ ਦੀਆਂ ਸੇਵਾਵਾਂ ਤੋਂ ਬਾਅਦ ਜਿਹੜਾ ਹੈ ਉਹ ਮਿਲਣੀ ਤੈਅ ਸੀ। ਉਸ ਨੂੰ ਲੈ ਕੇ ਜਿਹੜਾ ਹੈ ਉਹ ਡਟੇ ਹੋਏ ਨੇ। ਦੂਸਰਾ ਉਹਨਾਂ ਦਾ ਮੁੱਦਾ ਸੀ ਕਿ ਸਾਡਾ ਕੰਮ ਦੇ ਉੱਤੇ ਜਿਹੜੀ ਸੁਰੱਖਿਆ ਹੈ ਉਹਨੂੰ ਸਰਕਾਰ ਜਿਹੜਾ ਹੈ ਯਕੀਨੀ ਬਣਾਵੇ। ਮੀਟਿੰਗਾਂ ਵੀ ਹੋਈਆਂ ਨੇ, ਸਰਕਾਰ ਨੇ ਇਹ ਕਿਹਾ ਕਿ ਅਸੀਂ ਕਮੇਟੀ ਬਣਾ ਦਿੰਦੇ ਹਾਂ ਜੋ ਤਿੰਨ ਮਹੀਨੇ ਦੇ ਅੰਦਰ ਜਿਹੜਾ ਹੈ ਆਪਣਾ ਇਹਦੇ ਤੇ ਰਿਪੋਰਟ ਦੇ ਦੇਗੀ ਤੁਹਾਡੀ ਤਰੱਕੀ ਦੇ ਉੱਤੇ ਕੀ ਕਰਨਾ ਹੈ। ਲੇਕਿਨ ਡਾਕਟਰਾਂ ਨੂੰ ਇਹ ਮਨਜ਼ੂਰ ਨਹੀਂ, ਉਹ ਕਹਿੰਦੇ ਤਿੰਨ ਮਹੀਨੇ ਬਹੁਤ ਲੰਬਾ ਸਮਾਂ ਹੈ, ਅਸੀਂ ਇਸ ਨੂੰ ਐਗਰੀ ਨਹੀਂ ਕਰਦੇ ਹੈਗੇ, ਇਹਦੇ ਨਾਲ ਇਤਫਾਕ ਨਹੀਂ ਰੱਖਦੇ ਹੈਗੇ। ਕੱਲ੍ਹ ਹੀ ਸੰਗਰੂਰ ਦੇ ਜਿਹੜਾ ਹੈ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਵਿੱਚ ਕੁਝ ਲੋਕਾਂ ਨੇ ਵੜ ਕੇ ਉੱਥੇ ਇੱਕ ਦਾਖਲ ਹੋਏ ਮਰੀਜ਼ ਨੂੰ ਡਾਂਗਾਂ ਦੇ ਨਾਲ ਕੁੱਟਿਆ, ਜੋ ਦੀ ਕਿ ਸਾਰੇ ਟੀਵੀ ਚੈਨਲਾਂ ਦੇ ਉੱਤੇ ਖਬਰ ਜਿਹੜੀ ਹੈ ਉਹ ਵੱਡੇ ਪੱਧਰ ਤੇ ਦਿਖਾਈ ਗਈ। ਇੱਕ ਪਾਸੇ ਉਹ ਸੁਰੱਖਿਆ ਮੰਗ ਰਹੇ ਨੇ, ਦੂਜੇ ਪਾਸੇ ਐਮਰਜੈਂਸੀ ਦੇ ਵਿੱਚ ਵੜ ਕੇ ਲੋਕ ਜਿਹੜਾ ਹੈ ਦੂਜੇ ਮਰੀਜ਼ਾਂ ਨੂੰ ਡਾਂਗਾਂ ਸੋਟਿਆਂ ਨਾਲ ਕੁੱਟ ਰਹੇ ਨੇ। ਇਹ ਸਾਡੇ ਹਾਲਾਤ ਨੇ। ਇਹਦੇ ਨਾਲ ਨਾਲ ਬਿਜਲੀ ਮਹਿਕਮਾ ਜਿਹੜਾ ਹੈ, ਉਹਦੇ ਚੌਦਾਂ ਹਜ਼ਾਰ ਤੋਂ ਵੱਧ ਜਿਹੜਾ ਹੈ ਟੈਕਨੀਕਲ ਸਟਾਫ ਜਿਹੜਾ ਹੈ, ਉਹਨਾਂ ਨੇ ਲਾਈਨਮੈਨ, ਸੀਨੀਅਰ ਲਾਈਨਮੈਨ ਤੇ ਜੇਈ, ਜੂਨੀਅਰ ਇੰਜੀਨੀਅਰ, ਇਹ ਸਾਰੇ ਜਿਹੜੇ ਨੇ ਇਹ ਮਾਸ ਕੈਜੂਅਲ ਲੀਵ ਤੇ ਚਲੇ ਗਏ ਨੇ, ਛੁੱਟੀ ਦੇ ਉੱਤੇ ਚਲੇ ਗਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਦਸ ਸਤੰਬਰ ਤੋਂ ਜਿਹੜਾ ਹੈ ਇਹ ਛੁੱਟੀ ਇਹਨਾਂ ਦੀ ਚੱਲ ਰਹੀ ਹੈ। ਹੁਣ ਜਿਹੜਾ ਹੈ ਇਹਨਾਂ ਨੇ ਸਤਾਰਾਂ ਸਤੰਬਰ ਤੱਕ ਇਹ ਜਿਹੜੀ ਛੁੱਟੀ ਹੈ ਅੱਗੇ ਵਧਾ ਦਿੱਤੀ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ, ਨਹੀਂ ਅਸੀਂ ਕੰਮ ਤੇ ਨਹੀਂ ਆਵਾਂਗੇ। ਹੁਣ ਇਹਨਾਂ ਨੂੰ ਜਿਹੜਾ ਹੈ ਚਾਰ ਹਜ਼ਾਰ ਦੇ ਜਿਹੜੇ ਠੇਕੇ ਤੇ ਰੱਖੇ ਮੁਲਾਜ਼ਮ ਨੇ, ਉਹਨਾਂ ਦਾ ਵੀ ਸਾਥ ਜਿਹੜਾ ਹੈ ਇਹਨਾਂ ਨੂੰ ਮਿਲ ਗਿਆ ਹੈ, ਉਹ ਵੀ ਇਹਨਾਂ ਦੇ ਨਾਲ ਆ ਗਏ ਹਨ ਤੇ ਇਹਨਾਂ ਦੀ ਜਿਹੜੀ ਹੈ ਹੜਤਾਲ ਜਿਹੜੀ ਹੈ ਉਹ ਹੋਰ ਤਕੜੀ ਜਿਹੜੀ ਹੈ ਹੋ ਗਈ ਹੈ। ਹੁਣ ਪੀਐਸਪੀਸੀਐਲ ਜਿਹੜਾ ਹੈ, ਬਿਜਲੀ ਬੋਰਡ ਹੈ, ਉਹ ਗ੍ਰਿਡ ਨੂੰ ਤੇ ਸਬ ਸਟੇਸ਼ਨਾਂ ਨੂੰ ਕਿਵੇਂ ਚਲਾ ਰਿਹਾ ਹੈ ਇਹਨਾਂ ਲਾਈਨਮੈਨ ਅਤੇ ਜੇਈ ਦੀ ਗੈਰ ਹਾਜ਼ਰੀ ਵਿੱਚ? ਉਹ ਜਿਹੜਾ ਹੈ ਕਲਰਕਾਂ ਨੂੰ, ਇੰਜੀਨੀਅਰ ਨੂੰ ਜਿਹੜਾ ਹੈ ਉਹਨਾਂ ਨੂੰ ਇਹ ਡਿਊਟੀਆਂ ਤੇ ਭੇਜ ਰਿਹਾ ਹੈ। ਜੇ ਕਿਤੇ ਪ੍ਰੋਬਲਮ ਆ ਜਾਂਦੀ ਹੈ ਕਿ ਉਹ ਜਾ ਕੇ ਇਹਨਾਂ ਲਾਈਨਮੈਨ ਦਾ ਤੇ ਜੇਈ ਦਾ ਕੰਮ ਕਰ ਰਹੇ ਨੇ। ਬਾਕੀ ਆਊਟਸੋਰਸ ਸਟਾਫ ਹੈ, ਉਹਦੇ ਨਾਲ ਵੀ ਜਿਹੜਾ ਕੰਮ ਚਲਾਇਆ ਜਾ ਰਿਹਾ ਹੈ। ਇਹਨਾਂ ਦੀਆਂ ਮੰਗਾਂ ਕੀ ਨੇ? ਮੰਗਾਂ ਇਹਨਾਂ ਦੀਆਂ ਇਹ ਨੇ ਕਿ ਇੱਕ ਤਾਂ ਜਿਹੜੇ ਠੇਕੇ ਤੇ ਰੱਖੇ ਹੋਏ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਜੀ। ਦੂਸਰਾ ਇਹ ਕਹਿੰਦੇ ਨੇ ਕਿ ਸਾਡਾ ਜਿਹੜਾ ਲਾਈਨਮੈਨ ਕੋਈ ਜੇਈ ਜਿਹੜਾ ਹੈ, ਉਹ ਜੇ ਡਿਊਟੀ ਦੇ ਦੌਰਾਨ ਜਿਹੜਾ ਹੈ ਉਹਦੀ ਮੌਤ ਹੋ ਜਾਂਦੀ ਹੈ ਤਾਂ ਸਾਨੂੰ ਜਿਹੜਾ ਹੈ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਜਿਹੜਾ ਹੈ ਉਹ ਮਿਲਣਾ ਚਾਹੀਦਾ ਹੈ। ਜਿਵੇਂ ਫੌਜੀਆਂ ਨੂੰ ਜਿਹੜਾ ਹੈ ਸ਼ਹੀਦ ਹੋਣ ਦੇ ਉੱਤੇ ਜਾਂ ਪੰਜਾਬ ਪੁਲਿਸ ਦੇ ਕਿਸੇ ਨੂੰ ਸੁਰੱਖਿਆ ਕਰਮੀ ਨੂੰ ਸ਼ਹੀਦ ਹੋਣ ਦੇ ਉੱਤੇ ਡਿਊਟੀ ਦੇ ਵਿੱਚ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਦਿੰਦੀ ਹੈ, ਕਹਿੰਦੇ ਉਸੇ ਤਰਜ਼ ਦੇ ਉੱਤੇ ਸਾਨੂੰ ਵੀ ਜਿਹੜਾ ਹੈ ਇੱਕ ਕਰੋੜ ਦਾ ਜਿਹੜਾ ਮੁਆਵਜ਼ਾ ਜਿਹੜਾ ਹੈ, ਕੰਪਨਸੇਸ਼ਨ ਜਿਹੜਾ ਹੈ, ਉਹ ਸਰਕਾਰ ਵੱਲੋਂ ਮਿਲਣਾ ਚਾਹੀਦਾ ਹੈ। ਪਿੱਛੇ ਜੇ ਕੁਝ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਕਰੰਟ ਲੱਗਣ ਦੇ ਕਰਕੇ ਜਿਹੜਾ ਹੈ ਲਾਈਨਮੈਨਾਂ ਦੀ ਮੌਤ ਹੋਈ ਹੈ ਤੇ ਇਸ ਕਰਕੇ ਜਿਹੜਾ ਹੈ ਇਹਨਾਂ ਨੇ ਆਪਣਾ ਹੜਤਾਲ ਇਹਨਾਂ ਮੰਗਾਂ ਨੂੰ ਲੈ ਕੇ ਰੱਖੀ ਹੋਈ ਹੈ। ਹੁਣ ਇਹ ਵੀ ਰੌਲਾ ਪਿਆ ਸੀਗਾ ਪਿੱਛੇ ਜਿਹੇ, ਆਵਾਜ਼ ਆਈ ਸੀ ਕਿ ਸ਼ਾਇਦ ਜਿਹੜੀ ਹੈ ਸਰਕਾਰ ਉਹ ਐਸਮਾ ਲਾਗੂ ਕਰ ਦੇਵੇ, ਜਿਹੜਾ ਹੈ ਐਸੈਂਸ਼ੀਅਲ ਸਰਵਿਸਿਜ਼ ਮੈਨੇਜਮੈਂਟ ਐਕਟ ਜਿਹੜਾ ਹੈ ਉਹਦੇ ਉਹ ਲਾਗੂ ਕਰ ਦੇਵੇ ਤੇ ਉਹਦੇ ਨਾਲ ਸਾਰੇ ਜਿਹੜੇ ਹੜਤਾਲ ਕਰ ਰਹੇ ਮੁਲਾਜ਼ਮ ਨੇ ਉਹਨਾਂ ਨੂੰ ਵਾਪਸ ਕੰਮ ਤੇ ਆਉਣਾ ਪੈਂਦਾ ਹੈ, ਨਹੀਂ ਉਹਨਾਂ ਦੀ ਨੌਕਰੀ ਜਾ ਸਕਦੀ ਹੈ। ਇਸ ਦੇ ਉੱਪਰ ਜਦੋਂ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਜਿਹੜੇ EMPLOYEES federation ਹੈ, ਕਰਮਚਾਰੀ ਫੈਡਰੇਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਗਿੱਧੀ ਜਿਹੜੇ ਨਾਲ ਉਹਨਾਂ ਨਾਲ ਗੱਲ ਕੀਤੀ ਗਈ, ਉਹਨਾਂ ਨੇ ਕਿਹਾ ਕਿ ਸਾਨੂੰ ਬਹੁਤ ਵਾਰ ਇਹ ਧਮਕੀ ਮਿਲੀ ਹੈ, ਬਹੁਤ ਵਾਰ ਸਾਨੂੰ ਸਰਕਾਰਾਂ ਧਮਕੀ ਦਿੰਦੀਆਂ ਨੇ ਕਿ ਅਸੀਂ ਅਸਮਾ ਲਾ ਦਾਂਗੇ ਤਾਂ ਜਿਹੜਾ ਹੈ, ਪਰ ਸਾਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ, ਅਸੀਂ ਇਸ ਤੋਂ ਨਹੀਂ ਡਰਦੇ ਹੈਗੇ। ਸਾਡੀਆਂ ਮੰਗਾਂ ਜਿਹੜੀਆਂ ਨੇ ਮੰਗਣੀਆਂ ਹੀ ਪੈਣਗੀਆਂ, ਨਹੀਂ ਜਿਹੜੀ ਹੈ ਸਾਡੀ ਹੜਤਾਲ ਉਹ ਇਸੇ ਤਰੀਕੇ ਨਾਲ ਜਾਰੀ ਰਹੂ। ਇਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਪੈਨਸ਼ਨਰ ਐਸੋਸੀਏਸ਼ਨ ਹੈ, ਉਹਨੇ ਵੀ ਸੂਬਾ ਪੱਧਰੀ ਰੋਸ ਰੈਲੀ ਜਿਹੜੀ ਹੈ ਬਾਈ ਸਤੰਬਰ ਨੂੰ ਮੋਹਾਲੀ ਵਿਖੇ ਰੱਖੀ ਹੋਈ ਹੈ। ਬਾਈ ਸਤੰਬਰ ਨੂੰ ਉਹਨਾਂ ਨੇ ਰੈਲੀ ਕਰਨੀ ਹੈ, ਕਾਫੀ ਵੱਡੀ ਰੈਲੀ ਇਹ ਕਿਹਾ ਜਾ ਰਿਹਾ ਹੋਊਗਾ। ਉਹਨਾਂ ਦੀ ਮੁੱਖ ਮੰਗ ਜਿਹੜੀ ਹੈ ਉਹ ਹੈ ਕਿ ਓਲਡ ਪੈਨਸ਼ਨ ਸਕੀਮ ਨਹੀਂ, ਉਹਨਾਂ ਦੀ ਮੁੱਖ ਮੰਗ ਜਿਹੜੀ ਹੈ, ਮਾਫ ਕਰਨਾ, ਉਹ ਹੈ ਕਿ ਜਿਹੜਾ ਉਹਨਾਂ ਦਾ ਡੀਏ ਹੈ ਉਹ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਜਿਹੜਾ ਹੈ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਨੇ ਉਹ ਪੈਂਡਿੰਗ ਪਈਆਂ ਨੇ, ਉਹ ਮਿਲੀਆਂ ਨਹੀਂ। ਉਹਨਾਂ ਨੂੰ ਲੈ ਕੇ ਜਿਹੜਾ ਹੈ ਉਹ ਉਹਨਾਂ ਨੇ ਇਸ ਰੋਸ ਰੈਲੀ ਦਾ ਜਿਹੜਾ ਹੈ ਆਰਗੇਨਾਈਜ਼ ਕਰਨੀ ਹੈ ਕਿ ਸਾਡਾ ਉਹ ਡੀਏ ਜਿਹੜਾ ਹੈ ਉਹ ਜਾਰੀ ਕੀਤਾ ਜਾਵੇ। ਪੰਦਰਾਂ ਸਤੰਬਰ ਨੂੰ ਉਹਨਾਂ ਨੇ ਇੱਕ ਮੀਟਿੰਗ ਵੀ ਰੱਖੀ ਹੋਈ ਹੈ, ਜਿਸ ਵਿੱਚ ਉਹਨਾਂ ਨੇ ਫੈਸਲਾ ਲੈਣਾ ਹੈ ਕਿ ਅਸੀਂ ਜਿਹੜੀ ਇਹ ਰੈਲੀ ਹੈ ਉਸ ਨੂੰ ਪੰਜਾਬ ਵਿੱਚ ਹੀ ਕਰੀਏ ਜਾਂ ਰੈਲੀ ਨੂੰ ਵੀ ਅਸੀਂ ਹਰਿਆਣੇ ਹੀ ਲੈ ਜਾਈਏ, ਜਿੱਥੇ ਪੰਜਾਬ ਦੇ ਸਰਕਾਰ ਦੇ ਮੰਤਰੀ ਜਾਂ ਨੇਤਾ ਜਾਂ ਚੀਫ ਮਿਨਿਸਟਰ ਜਿਹੜੇ ਨੇ ਉਹ ਹਰਿਆਣੇ 'ਚ ਨੇ, ਤਾਂ ਉਹ ਕਹਿੰਦੇ ਆਪਣੀ ਰੈਲੀ ਨੂੰ ਵੀ, ਆਪਣੇ ਰੋਸ ਪ੍ਰਦਰਸ਼ਨ ਨੂੰ ਵੀ ਅਸੀਂ ਹਰਿਆਣੇ ਵਿੱਚ ਲੈ ਕੇ ਜਾਈਏ ਜਾਂ ਪੰਜਾਬ 'ਚ ਹੀ ਕਰੀਏ। ਇਹਦੇ ਉੱਤੇ ਪੰਦਰਾਂ ਸਤੰਬਰ ਨੂੰ ਉਹਨਾਂ ਨੇ ਫੈਸਲਾ ਲੈਣਾ ਹੈ। ਸਰਕਾਰੀ ਟੀਚਰ ਜਿਹੜੇ ਨੇ ਉਹ ਜਿਹੜੇ ਨੇ ਆਪਣੀਆਂ ਬਦਲੀਆਂ ਨੂੰ ਲੈ ਕੇ ਜਾਂ ਆਪਣਾ ਪ੍ਰਮੋਸ਼ਨ ਦੇ ਵਿੱਚ ਜਿਹੜੀ ਦੇਰੀ ਹੋ ਰਹੀ ਆ ਉਹਨੂੰ ਲੈ ਕੇ ਜਿਹੜੇ ਨੇ, ਜਾਂ ਕੰਪਿਊਟਰ ਟੀਚਰ ਜਿਹੜੇ ਨੇ ਉਹ ਆਪਣੇ ਪੱਕਾ ਕਰਨ ਦੇ ਲਈ ਜਿਹੜਾ ਹੈ ਉਹ ਰੋਸ ਵਿੱਚ ਨੇ। ਟੀਚਰਸ ਡੇ ਪੰਜ ਸਤੰਬਰ ਨੂੰ ਉਹਨਾਂ ਨੇ ਸੂਬਾ ਭਰ ਦੇ ਵਿੱਚ ਜਿਹੜਾ ਹੈ ਡੈਮੋਕ੍ਰੈਟਿਕ ਟੀਚਰ ਫਰੰਟ ਇਹਨਾਂ ਵੱਲੋਂ ਸੂਬੇ ਭਰ ਦੇ ਵਿੱਚ ਰੋਸ ਰੈਲੀ ਜਿਹੜੀ ਹੈ, ਰੋਸ ਪ੍ਰਦਰਸ਼ਨ ਕੀਤਾ ਗਿਆ। ਸੰਗਰੂਰ ਦੇ ਵਿੱਚ ਇਹਨਾਂ ਤੇ ਲਾਠੀ ਚਾਰਜ ਵੀ ਜਿਹੜਾ ਹੈ ਹੋਇਆ, ਉਸ ਦੀਆਂ ਤਸਵੀਰਾਂ ਵੀ ਕਾਫੀ ਵਾਇਰਲ ਹੋਈਆਂ ਨੇ। ਇਹਨਾਂ ਦਾ ਕਹਿਣਾ ਹੈ ਕਿ ਆਮ ਤੌਰ ਤੇ ਇਕੱਤੀ ਮਾਰਚ ਤੱਕ ਜਿਹੜੀਆਂ ਬਦਲੀਆਂ ਨੇ ਉਹ ਹੋ ਜਾਂਦੀਆਂ ਨੇ, ਪਰ ਹੁਣ ਸਤੰਬਰ ਦਾ ਮਹੀਨਾ ਚੱਲ ਰਿਹਾ ਹੈ, ਹਜੇ ਤੱਕ ਜਿਹੜੀਆਂ ਨੇ ਉਹ ਬਦਲੀਆਂ ਨਹੀਂ ਹੋਈਆਂ, ਉਹ ਵਿੱਚੇ ਹੀ ਜਿਹੜਾ ਹੈ ਲਟਕੀਆਂ ਹੋਈਆਂ ਨੇ। ਇਸ ਕਰਕੇ ਇਹ ਜਿਹੜੇ ਨੇ ਇਹ ਵੀ ਰੋਸ ਦੇ ਉੱਤੇ ਹੈਗੇ ਨੇ, ਇਹ ਜਿਹੜਾ ਹੈ ਰੋਸ ਪ੍ਰਦਰਸ਼ਨ ਪੂਰੇ ਸੂਬੇ ਦੇ ਵਿੱਚ ਕਰ ਰਹੇ ਨੇ। ਇਸ ਤੋਂ ਇਲਾਵਾ ਇੱਕ ਸਤੰਬਰ ਤੋਂ ਲੈ ਕੇ ਪੰਜ ਸਤੰਬਰ ਤੱਕ ਜਿਹੜਾ ਹੈ ਬੀਕੇਯੂ ਉਗਰਾਹਾਂ ਨੇ ਚੰਡੀਗੜ੍ਹ ਦੇ ਵਿੱਚ ਧਰਨਾ ਦਿੱਤਾ, ਉਹ ਵੀ ਆਪਣੇ ਸਾਹਮਣੇ ਹੀ ਹੈ। ਦੋ ਸਤੰਬਰ ਨੂੰ ਜਿਹੜਾ ਹੈ ਐਸਕੇਐਮ ਨੇ ਉੱਥੇ ਮਹਾਪੰਚਾਇਤ ਕੀਤੀ ਚੰਡੀਗੜ੍ਹ ਦੇ ਵਿੱਚ ਆਪਣੇ ਮੁੱਦਿਆਂ ਨੂੰ ਲੈ ਕੇ। ਸ਼ੰਭੂ ਬਾਰਡਰ ਤੇ ਜਿਹੜਾ ਧਰਨਾ ਹੈ ਉਹ ਫਰਵਰੀ ਤੋਂ ਹੀ ਲਗਾਤਾਰ ਚੱਲਿਆ ਆ ਰਿਹਾ ਹੈ, ਉਹ ਹਜੇ ਤੱਕ ਉਹ ਧਰਨਾ ਚੱਕਿਆ ਨਹੀਂ ਗਿਆ ਹੈ, ਬਾਰਡਰ ਹਜੇ ਤੱਕ ਬੰਦ ਹੈ।
ਤਿੰਨ ਸਤੰਬਰ ਨੂੰ ਜਿਹੜਾ ਹੈ ਜੁਆਇੰਟ ਇੰਪਲਾਈ ਫਰੰਟ ਨੇ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਵੱਡੀ Protest ਰੈਲੀ ਕੀਤੀ। ਇਹਨਾਂ ਦੀ ਮੰਗ ਜਿਹੜੀ ਹੈ ਉਹ ਓਲਡ ਪੈਨਸ਼ਨ ਸਕੀਮ ਨੂੰ ਬਹਾਲ ਕਰਨ ਵਾਸਤੇ ਸੀਗੀ ਕਿ ਸਾਡੀ ਪੁਰਾਣੀ ਪੈਨਸ਼ਨ ਦੀ ਸਕੀਮ ਜਿਹੜੀ ਹੈ ਉਹਨੂੰ ਲਾਗੂ ਦੁਬਾਰਾ ਕੀਤਾ ਜਾਣਾ ਚਾਹੀਦਾ ਹੈ। ਇਸ ਕਰਕੇ ਤਿੰਨ ਸਤੰਬਰ ਨੂੰ ਇਹਨਾਂ ਨੇ ਵੀ ਚੰਡੀਗੜ੍ਹ ਦੇ ਵਿੱਚ ਰੈਲੀ ਕੀਤੀ ਸੀ। ਇਸ ਤੋਂ ਇਲਾਵਾ ਡੀਸੀ ਦਫ਼ਤਰ ਦੇ ਜਿਹੜੇ ਇੰਪਲਾਈ ਨੇ, ਉਹਨਾਂ ਦੀ ਐਸੋਸੀਏਸ਼ਨ ਵੱਲੋਂ ਅਗਸਤ ਦੇ ਵਿੱਚ ਵੀ ਤੇ ਸਤੰਬਰ ਦੇ ਵਿੱਚ ਵੀ ਜਿਹੜਾ ਹੈ ਉਹ ਗੇਟ ਰੈਲੀਆਂ ਜਿਹੜੀਆਂ ਨੇ ਕੀਤੀਆਂ ਗਈਆਂ ਆਪਣੇ ਮੰਗਾਂ ਨੂੰ ਲੈ ਕੇ। ਇਸ ਤੋਂ ਇਲਾਵਾ ਰੈਵਨਿਊ ਯੂਨੀਅਨ ਜਿਹੜੀ ਆਪਣੀ ਪਟਵਾਰੀ ਜਾਂ ਤਹਸੀਲਦਾਰ ਜਿਹੜੇ ਨੇ, ਉਹਨਾਂ ਨੇ ਵੀ ਉੱਨੀ ਅਗਸਤ ਨੂੰ ਆਪਣੀ ਹੜਤਾਲ ਦਾ ਐਲਾਨ ਕੀਤਾ ਸੀ, ਪਰ ਉਹ ਮਿਨਿਸਟਰ ਸਾਹਿਬ ਨਾਲ ਜਿਹੜਾ ਹੈ ਉਹ ਮੀਟਿੰਗ ਤੋਂ ਬਾਅਦ ਉਹਨਾਂ ਨੇ ਆਪਣੀ ਹੜਤਾਲ ਨੂੰ ਟਾਲ ਦਿੱਤਾ ਸੀ ਕਿ ਸਾਡੀਆਂ ਜਿਹੜੀਆਂ ਨੇ ਉਹ ਸੁਲ੍ਹਾ ਹੋ ਗਈ ਹੈ ਜਾਂ ਮੰਗਾਂ ਮੰਨ ਲਈਆਂ ਗਈਆਂ ਨੇ। ਇਹ ਵੀ ਆਪਣੇ ਦੇਖਣ ਨੂੰ ਪੰਜਾਬ ਦੇ ਵਿੱਚ ਮਿਲਿਆ ਸੀਗਾ ਜੀ। ਆਮ ਤੌਰ ਤੇ ਇਲੈਕਸ਼ਨ ਦਾ ਜਦੋਂ ਅਖੀਰਲਾ ਸਾਲ ਹੁੰਦਾ ਕਿਸੇ ਵੀ ਸਰਕਾਰ ਦਾ, ਇਲੈਕਸ਼ਨ ਈਅਰ ਇਹਨੂੰ ਕਹਿੰਦੇ ਆ, ਸਾਲ ਅਖੀਰਲਾ ਕਿਸੇ ਵੀ ਸਰਕਾਰ ਦਾ ਹੁੰਦਾ ਹੈ, ਉਦੋਂ ਵੱਡੇ ਪੱਧਰ ਤੇ ਜਿਹੜੇ ਨੇ ਉਹ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ, ਕਿਉਂਕਿ ਸਾਰਿਆਂ ਨੂੰ ਲੱਗਦਾ ਕਿ ਹੁਣ ਇਹ ਆਖਰੀ ਸਾਲ ਹੈ ਤੇ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਮੰਨ ਲਏਗੀ। ਇਸ ਕਰਕੇ ਬਹੁਤ ਜ਼ਿਆਦਾ ਜਿਹੜੀ ਯੂਨੀਅਨ ਨੇ, ਫਰੰਟ ਨੇ ਜਿਹੜੇ ਨੇ, ਉਹ ਆਪਣੇ ਧਰਨੇ ਪ੍ਰਦਰਸ਼ਨ ਕਰਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਪਰ ਇਸ ਸਰਕਾਰ ਦਾ ਤਾਂ ਹਜੇ ਜਿਹੜਾ ਹੈ ਅੱਧੀ ਟੈਨਿਓਰ ਹੀ ਖਤਮ ਹੋਈ ਹੈ, ਢਾਈ ਸਾਲ ਹੀ ਹੋਏ ਨੇ ਸਰਕਾਰ ਬਣੀ ਨੂੰ। ਹਜੇ ਦੋ ਢਾਈ ਸਾਲ ਅੱਗੇ ਜਿਹੜਾ ਹੈ ਇਲੈਕਸ਼ਨ ਦਾ ਨਾਮ ਨਿਸ਼ਾਨ ਨਹੀਂ ਹੈ, ਕਿਤੇ ਵੀ ਦਿਖ ਨਹੀਂ ਰਹੀ ਹੈ। ਫੇਰ ਵੀ ਜਿਹੜੇ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਜਿਹੜੇ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਉਹ ਇਸ ਸਰਕਾਰ ਦੀ ਕਾਰਗੁਜ਼ਾਰੀ ਤੇ ਜਿਹੜਾ ਹੈ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਕਰਦੇ ਨੇ। ਪੰਜਾਬ ਇੰਪਲਾਈ ਐਂਡ ਪੈਨਸ਼ਨ ਦੇ ਜਿਹੜੇ ਜੁਆਇੰਟ ਫਰੰਟ ਹੈ, ਉਸਦੇ ਜਿਹੜੇ ਪ੍ਰਧਾਨ ਨੇ ਜਸਵੀਰ ਤਲਵਾੜਾ ਜੀ, ਉਹ ਇਹ ਕਹਿੰਦੇ ਨੇ ਕਿ ਸਾਨੂੰ ਸੀਐਮ ਸਾਹਿਬ ਜਿਹੜੇ ਨੇ ਉਹ ਟਾਈਮ ਦੇ ਕੇ, ਬਾਰ-ਬਾਰ ਟਾਈਮ ਦੇ ਕੇ ਉਹ ਮਿਲਦੇ ਨਹੀਂ ਹੈਗੇ, ਐਨ ਮੌਕੇ ਤੇ ਆ ਕੇ ਜਿਹੜਾ ਹੈ ਕਿਸੇ ਹੋਰ ਨੂੰ ਭੇਜਣ ਦੀ ਗੱਲ ਹੁੰਦੀ ਹੈ। ਪਹਿਲਾਂ ਵੀ ਅਸੀਂ ਕਈ ਵਾਰ ਟਾਈਮ ਲੈ ਚੁੱਕੇ ਹਾਂ ਤੇ ਇਹ ਸਰਕਾਰ ਜਿਹੜਾ ਹੈ ਉਹ ਸਾਨੂੰ ਟਾਈਮ ਦੇ ਕੇ ਮਿਲਦੀ ਨਹੀਂ ਹੈ। ਇਸ ਕਰਕੇ ਜਿਹੜਾ ਗੁੱਸਾ ਹੈ, ਰੋਸ ਹੈ ਜਿਹੜਾ, ਉਹ ਹੋਰ ਜਿਹੜਾ ਹੈ ਸਾਡਾ ਵੱਧ ਗਿਆ ਹੈ। ਜੇ ਨੀਲ ਗਰਗ ਜੀ ਜਿਹੜੇ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਇਸ ਬਾਰੇ ਚਰਚਾ ਕੀਤੀ ਜਾਂ ਪੁੱਛਿਆ ਗਿਆ, ਉਹ ਕਹਿੰਦੇ ਅਸੀਂ ਤਾਂ ਖੁਦ ਜਿਹੜਾ ਹੈ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹਾਂ, ਅਸੀਂ ਇਹਨਾਂ ਦਾ ਦਰਦ ਜਿਹੜਾ ਹੈ ਉਹ ਸਮਝਦੇ ਹਾਂ ਅੰਦੋਲਨਕਾਰੀਆਂ ਦਾ, ਤੇ ਅਸੀਂ ਇਹਨਾਂ ਨੂੰ ਮਿਲਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਤੇ ਇਹਨਾਂ ਦੀਆਂ ਮੰਗਾਂ ਤੇ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਹਾਂ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆ, ਜਸਵੀਰ ਤਲਵਾੜਾ ਜੀ ਜਿਹੜੇ ਨੇ ਉਹ ਕਹਿੰਦੇ ਸਾਨੂੰ ਬਾਰ-ਬਾਰ ਟਾਈਮ ਦੇ ਕੇ ਵੀ ਜਿਹੜਾ ਹੈ ਮਿਲਿਆ ਨਹੀਂ ਜਾ ਰਿਹਾ ਹੈ। ਇਹ ਉਹਨਾਂ ਦਾ ਹੋਰ ਜਿਹੜਾ ਹੈ ਰੋਸ ਨੂੰ ਵਧਾ ਰਿਹਾ ਹੈ, ਪ੍ਰਗਟਾਵਾ ਕਰ ਰਿਹਾ।
ਇਸੇ ਤਰ੍ਹਾਂ ਹੀ ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਨੇ, ਵਿੱਤ ਮੰਤਰੀ ਨੇ ਹਰਪਾਲ ਚੀਮਾ ਜੀ, ਉਹ ਕੇਰਲਾ ਦੇ ਵਿੱਚ ਨੇ। ਉਹ ਗੈਰ ਬੀਜੇਪੀ ਰਾਜ ਜਿਹੜੇ ਸ਼ਾਸਿਤ ਪ੍ਰਦੇਸ਼ ਨੇ, ਸੂਬੇ ਨੇ, ਜਿਨ੍ਹਾਂ ਦੇ ਵਿੱਚ ਬੀਜੇਪੀ ਦੀ ਤੋਂ ਉਲਟ ਜਿਹੜੀ ਪਾਰਟੀਆਂ ਨੇ ਉਹਨਾਂ ਦੀ ਸਰਕਾਰ ਹੈ, ਉਹਨਾਂ ਦੀ ਇੱਕ ਮੀਟਿੰਗ ਚੱਲ ਰਹੀ ਹੈ ਕਿ ਸੋਲ੍ਹਵੇਂ ਫਾਈਨੈਂਸ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਉੱਤੇ ਚਰਚਾ ਕਰ ਰਹੇ ਨੇ। ਦੂਜੇ ਪਾਸੇ ਜਿਹੜਾ ਬਿਜਲੀ ਬੋਰਡ ਹੈ, ਉਹਨਾਂ ਦੀ ਅਠਾਰਾਂ ਸੌ ਕਰੋੜ ਦੀ ਇਸ ਮਹੀਨੇ ਦੀ ਜਿਹੜੀ ਸਬਸਿਡੀ ਮਿਲਣੀ ਸੀ, ਸਰਕਾਰ ਨੇ ਉਹ ਸਬਸਿਡੀ ਦਾ ਬਿੱਲ ਦੇਣਾ ਸੀ, ਉਹ ਨਹੀਂ ਦਿੱਤਾ। ਉਹਨਾਂ ਨੇ ਅਠਾਰਾਂ ਸੌ ਕਰੋੜ ਦੇ ਬਦਲੇ ਸਿਰਫ ਦੋ ਸੌ ਕਰੋੜ ਰੁਪਇਆ ਜਿਹੜਾ ਹੈ ਉਹ ਬਿਜਲੀ ਬੋਰਡ ਨੂੰ ਦਿੱਤਾ ਹੈ। ਤੇ ਬਿਜਲੀ ਬੋਰਡ ਨੇ ਅੱਗੇ ਜਿਹੜਾ ਕੋਲਾ ਖਰੀਦਣਾ ਹੈ ਜਾਂ ਹੋਰ ਰਾਜਾਂ ਤੋਂ ਬਿਜਲੀ ਖਰੀਦਣੀ ਹੈ, ਉਸ ਦਾ ਬਹੁਤ ਵੱਡਾ ਸੰਕਟ ਜਿਹੜਾ ਹੈ ਉਹ ਖੜ੍ਹਾ ਹੋ ਗਿਆ ਹੈ, ਕਿਉਂਕਿ ਬਿਜਲੀ ਬੋਰਡ ਕੋਲ ਪੈਸੇ ਨਹੀਂ ਹੈ। ਉਹ ਇਸੇ ਸਰਕਾਰ ਵੱਲੋਂ ਸਬਸਿਡੀ ਦੇ ਬਿੱਲ ਦੇ ਉੱਤੇ ਡਿਪੈਂਡੈਂਟ ਹੁੰਦੇ ਨੇ ਕਿ ਜਦੋਂ ਇਹ ਪੈਸੇ ਸਰਕਾਰ ਵੱਲੋਂ ਆਉਣਗੇ, ਇਹਦੇ ਨਾਲ ਹੀ ਜਿਹੜਾ ਕੋਲਾ ਜਾਂ ਬਿਜਲੀ ਹੈ ਪੂਰੇ ਮਹੀਨੇ ਦੀ ਉਹ ਖਰੀਦਣ ਦੇ ਪਲੈਨਿੰਗ ਹੁੰਦੀ ਹੈ ਕਿ ਕਿੱਥੋਂ ਕਿੰਨਾ ਖਰੀਦਣਾ ਹੈ। ਪਰ ਪੈਸਾ ਹੀ ਨਹੀਂ ਮਿਲਿਆ, ਅਠਾਰਾਂ ਸੌ ਕਰੋੜ ਦੀ ਜਗ੍ਹਾ ਦੋ ਸੌ ਕਰੋੜ ਮਿਲਿਆ ਹੈ ਤੇ ਉਹ ਜਿਹੜਾ ਹੈ ਕੋਲਾ ਖਰੀਦਣ ਦਾ ਜਿਹੜਾ ਹੈ ਉਹ 'ਤੇ ਅਸਰ ਪੈਣਾ ਹੀ ਪੈਣਾ ਲਾਜ਼ਮੀ ਹੈ। ਤੇ ਜੇ ਇਸ ਇਹ ਹੁੰਦਾ ਹੈ ਕਿ ਕੋਲਾ ਜਿਹੜਾ ਹੈ ਬਿਜਲੀ ਬੋਰਡ ਨੂੰ ਨਹੀਂ ਮਿਲਦਾ, ਪਲਾਂਟ ਨਹੀਂ ਚੱਲਣਗੇ, ਬਿਜਲੀ ਨਹੀਂ ਬਣੂਗੀ ਜਾਂ ਹੋਰ ਬਾਰਾਂ ਰਾਜਾਂ ਤੋਂ ਵੀ ਬਿਜਲੀ ਨਹੀਂ ਖਰੀਦੀ ਜਾਊਗੀ, ਤਾਂ ਅਗਲੇ ਇਸ ਮਹੀਨੇ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਨੇ ਕੱਟ ਜਿਹੜੇ ਨੇ ਲੱਗਣੇ ਉਹ ਵੱਧ ਸਕਦੇ ਨੇ, ਕਿਉਂਕਿ ਇਹ ਜਿਹੜਾ ਸੰਕਟ ਹੈ ਬਿਜਲੀ ਬੋਰਡ ਸਾਹਮਣੇ ਹੈ। ਤੇ ਮੰਤਰੀ ਸਾਹਿਬ ਜਿਹੜੇ ਨੇ ਉਹ ਕੇਰਲਾ ਦੇ ਵਿੱਚ ਮੀਟਿੰਗ ਅਟੈਂਡ ਕਰ ਰਹੇ ਨੇ ਕੇਂਦਰ ਸਰਕਾਰ ਦੇ ਖਿਲਾਫ ਕਿ ਉਹ ਸਾਨੂੰ ਪੈਸੇ ਨਹੀਂ ਦੇ ਰਹੇ, ਸਾਡੇ ਪੈਸੇ ਰੋਕ ਰਹੇ ਨੇ। ਇਹ ਸਭ ਕੁਝ ਚੱਲ ਰਿਹਾ ਹੈ। ਸੋ ਸਵਾਲ ਜੋ ਸੀ ਜਨਤਾ ਦੇ ਸਾਹਮਣੇ, ਉਹ ਉਹਦੇ ਸਾਹਮਣੇ ਜਿਹੜੇ ਤੱਥ ਨੇ ਉਹ ਮੈਂ ਤੁਹਾਡੇ ਸਾਹਮਣੇ ਰੱਖੇ ਨੇ। ਫੈਸਲਾ ਤੁਸੀਂ ਆਪ ਕਰਨਾ ਹੈ ਕਿ ਹਰਿਆਣੇ ਦੇ ਵਿੱਚ ਚੋਣਾਂ ਜਿੱਤਣੀਆਂ ਜ਼ਰੂਰੀ ਨੇ, ਉੱਥੇ ਪਾਰਟੀ ਦੇ ਐਮ ਐਲ ਏ ਕਿੰਨੇ ਵੱਧ ਤੋਂ ਵੱਧ ਬਣਨ ਉਹ ਜ਼ਿਆਦਾ ਜ਼ਰੂਰੀ ਹੈ, ਜਾਂ ਜਿਹੜੇ ਸੂਬੇ ਦੇ ਵਿੱਚ ਤੁਸੀਂ ਸਰਕਾਰ ਬਣਾ ਚੁੱਕੇ ਹੋ ਉਸ ਸੂਬੇ ਦੇ ਹਾਲਾਤ ਜਿਹੜੇ ਨੇ ਉਹ ਕਿਵੇਂ ਨਾਰਮਲ ਕੀਤੇ ਜਾਣ ਉਹ ਜ਼ਿਆਦਾ ਜ਼ਰੂਰੀ ਹੈ। ਇਹ ਵੱਖ-ਵੱਖ ਮਹਿਕਮੇ ਜਿਹੜੇ ਨੇ ਉਹਨਾਂ ਦੇ ਕਰਮਚਾਰੀ ਜੇ ਇਸ ਤਰ੍ਹਾਂ ਹੀ ਹੜਤਾਲਾਂ ਤੇ ਚੱਲਦੇ ਰਹੇ, ਡਾਕਟਰ ਹੜਤਾਲ ਤੇ ਨੇ, ਬਿਜਲੀ ਬੋਰਡ ਹੜਤਾਲ ਤੇ ਹੈ, ਟੀਚਰ ਜਿਹੜੇ ਨੇ ਹੜਤਾਲ ਤੇ ਨੇ, ਤਾਂ ਜਿਹੜੇ ਲੋਕ ਨੇ, ਆਮ ਲੋਕ ਨੇ, ਉਹਨਾਂ ਦਾ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਹੈ ਉਹ ਦੁੱਖਾਂ, ਤਕਲੀਫਾਂ, ਮੁਸ਼ਕਲਾਂ ਨਾਲ ਭਰੀ ਰਹਿੰਦੀ ਹੈ। ਉਹ ਦੂਰ ਕਿਵੇਂ ਹੋਣਗੀਆਂ ਜੇ ਮੰਤਰੀ, ਐਮ ਐਲ ਏ, ਚੀਫ ਮਿਨਿਸਟਰ ਸਾਰੇ ਜਿਹੜੇ ਨੇ ਉਹ ਆਪਣਾ ਸੂਬਾ ਛੱਡ ਕੇ ਕਿਸੇ ਹੋਰ ਸੂਬੇ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਵਿੱਚ ਰੁੱਝੇ ਹੋਏ ਨੇ? ਉਹ ਲੋਕਾਂ ਨੂੰ ਕਿਸ ਬੇਸ ਦੇ ਉੱਤੇ ਕੀ ਉਹ ਉਹਨਾਂ ਲੋਕਾਂ ਦੇ ਵਿੱਚ ਜਿਹੜਾ ਹੈ ਭਰੋਸਾ ਪੈਦਾ ਕਰਨਗੇ, ਜਦੋਂ ਆਪਣੇ ਸੂਬੇ ਦੇ ਵਿੱਚ ਜਿੱਥੇ ਉਹਨਾਂ ਦੀ ਸਰਕਾਰ ਹੈ ਉੱਥੇ ਹੀ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਨਹੀਂ ਕਰ ਪਾ ਰਹੇ, ਲੋਕਾਂ ਦਾ ਜੀਵਨ ਜਿਹੜਾ ਹੈ ਉਹ ਸੌਖਾ ਨਹੀਂ ਕਰ ਪਾ ਰਹੇ, ਤੇ ਦੂਜੇ ਸੂਬੇ ਦੇ ਵਿੱਚ ਵੋਟਾਂ ਕਿਸ ਮੂੰਹ ਨਾਲ ਮੰਗ ਰਹੇ ਨੇ? ਇਸ ਦੇ ਉੱਤੇ ਵੀ ਬਹੁਤ ਵੱਡਾ ਸਵਾਲੀਆ ਨਿਸ਼ਾਨ ਜ਼ਰੂਰ ਹੈ।
ਧੰਨਵਾਦ।